ਫਾਜ਼ਿਲਕਾ ਪੁਲਿਸ ਵੱਲੋਂ ਬੀਤੇ ਦਿਨੀ ਫਾਜ਼ਿਲਕਾ ਬੋਰ ਰੋਡ ਤੇ ਬਣੇ ਇੱਕ ਹੋਟਲ ਦੇ ਬਾਹਰ ਗੋਲੀਆਂ ਚਲਾਉਣ ਵਾਲੇ ਵਿਅਕਤੀਆਂ ਦੀ ਪਛਾਣ ਕੀਤੀ ਗਈ ਜਦ ਉਹਨਾਂ ਨੂੰ ਲਾਧੂਕਾ ਦੇ ਨੇੜੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਵੱਲੋਂ ਫਾਜ਼ਿਲਕਾ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਜਵਾਬੀ ਐਨਕਾਊਂਟਰ ਦੇ ਵਿੱਚ ਉਹ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਫਾਜ਼ਿਲਕਾ ਵਿਖੇ ਪਹਤੀ ਕਰਾਇਆ ਗਿਆ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਇਹਨਾਂ ਵੱਲੋਂ ਫਾਜ਼ਿਲਕਾ ਦੇ ਇੱਕ ਨਾਮੀ ਹੋਟਲ ਦੇ ਬਾਹਰ ਬੀਤੇ ਦਿਨੀ ਗੋਲੀਆਂ ਚਲਾਈਆਂ ਗਈਆਂ ਸੀ ਅਤੇ ਹੋਟਲ ਮਾਲਕ ਤੋਂ ਫਿਰੋਤੀ ਮੰਗੀ ਗਈ ਸੀ ਅਤੇ ਅੱਜ ਦੁਬਾਰਾ ਫਿਰ ਇਹ ਘਟਨਾ ਨੂੰ ਅੰਜਾਮ ਦੇਣ ਜਾ ਰਹੇ ਸੀ ਤਾਂ 18 ਸਿਟੀ ਪੁਲਿਸ ਫਾਜ਼ਿਲਕਾ ਵੱਲੋਂ ਇਸ ਘਟਨਾ ਦਾ ਪਰਦਾ ਫਾਸ਼ ਕੀਤਾ ਗਿਆ ਅਤੇ ਆਰੋਪੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਜਿਸ ਤਹਿਤ ਲਾਧੂ ਕਾ ਦੀ ਨਹਿਰ ਦੇ ਨੇੜੇ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਨੇ ਗੋਲੀਆਂ ਚਲਾਤੀਆਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੋਰ ਉੱਥੇ ਕੀ ਕੁਝ ਹੋਇਆ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਪਿਛਲੇ ਮਹੀਨੇ 28 ਤਰੀਕ ਤੱਕ 31 ਤਰੀਕ ਨੂੰ ਇੱਕ ਬਲੈਕ ঈਗਲ ਹੋਟਲ ਹੈ ਜਿਹੜਾ ਡੀਸੀ ਚੌਂਕ ਤੇ ਲੱਗਿਆ ਇੱਥੇ ਹੋਟਲ ਦੇ ਬਾਹਰ ਫਾਇਰਿੰਗ ਕੀਤੀ ਜਿੰਨਾ ਕੋਦੇ ਜਿਹੜੇ ਡੋਰ ਵਗੈਰਾ ਨੂੰ ਹਿੱਟ ਹੋਈ ਸੀਗੀ ਉਹ ਅਸੀਂ ਮੁਕਦਮੇ ਜਿੱਤ ਮੁਕਦਮਾ ਦਰਜ ਕਰਕੇ ਤਫ਼ਤੀਸ਼ ਕੀਤੀ ਤਫ਼ਤੀਸ਼ ਦੇ ਵੇਲੇ ਸਾਨੂੰ ਕਾਫੀ ਜ਼ਿਆਦਾ ਵਾਈਟਲ ਥਿਊ ਮਿਲੇ ਦੇ ਵਿੱਚ ਤੇ ਸਾਡੀ ਤਫ਼ਤੀਸ਼ ਜਿਹੜੀ ਐਡਵਾਂਸ ਸਟੇਜ ਤੇ ਚੱਲਦੀ ਰਹੀ ਆ ਸਾਡੇ ਐਸਐਚਓ ਸਿਟੀ ਨੂੰ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਦੁਬਾਰਾ ਫੇਰ ਇਹ ਜਿਹੜੇ ਇਹੀ ਵਾਰਦਾਤ ਨਹੀਂ ਜਿਹੜੇ ਇਸ ਏਰੀਏ ਦੇ ਵਿੱਚ ਘੁੰਮ ਰਹੇ ਆ ਜਾਂਦੇ ਨੇ ਕਿਉਂਕਿ ਕੰਟੀਨਿਊਸਲੀ ਕਰਦੇ ਸੀ 28 ਤਰੀਕ ਵੀ ਕੀਤਾ ਇਹਨੇ 31 ਵੀ ਕੀਤਾ ਸੀਗਾ ਅੱਜ ਇਹਨਾਂ ਦਾ ਫੇਰ ਸੀਗਾ ਸੋ ਸਾਡੇ ਵੱਲੋਂ ਇਹਦੀ ਜਿਹੜੀ ਏਰੀਏ ਦੀ ਜਿਹੜੀ ਪੂਰੀ ਅਹੀਂ ਨਕਾਬੰਦੀ ਕੀਤੀ ਸੀਗੀ ਦਾਦੂ ਕਾ ਨਹਿਰ ਦੇ ਉੱਤੇ ਜਦੋਂ ਅਸੀਂ ਇਹ ਆਏ ਆ ਤਾਂ ਅਸੀਂ ਇਹਨਾਂ ਨੂੰ ਸਟਾਪ ਸਿਗਨਲ ਕੀਤਾ ਸਟਾਪ ਜੀ ਤੇ ਰੁਕੇ ਨਹੀਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਇਹ ਫਿਰ ਜਿੱਥੋਂ ਭੱਜੇ ਤੇ ਸਾਡੀ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਇਹਨਾਂ ਦੇ ਦੋਨਾਂ ਦੇ ਜਿਹੜੇ ਲੈਗ ਤੇ ਲੱਗੀ ਜਿਹੜੀ ਗੋਲੀ ਇਹਨਾਂ ਨੂੰ ਪੁੱਛਿਆ ਨਾਂ ਨੂੰ ਦੱਸਿਆ ਇਹਨਾਂ ਨੇ ਸੋ ਇਹੀ ਮਲਜਮ ਸੀ ਜਿਹੜੇ ਸਾਨੂੰ ਵਾਂਟਡ ਸੀਗੇ ਇਹਨਾਂ ਨੇ ਹੀ ਮੰਨਿਆ ਇਹੀ ਸ਼ੂਟਰ ਸੀਗੇ ਸੋ ਇਹਨਾਂ ਦੇ ਨਾਲ ਜਿਹੜੇ ਸਾਡੇ ਹੋਰ ਵੀ ਜਿਹੜੇ ਜਿਹੜੇ ਬੰਦੇ ਜਿਹੜੇ ਉਹ ਹੀ ਆਇਡੈਂਟੀਫਾਈ ਕੀਤੇ ਆ ਉਹਦੇ ਵਿੱਚੋਂ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ ਹੁਣ ਅਸੀਂ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਤੇ ਜਿਹੜਾ ਮੁਕੱਦਮਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਆ ਇਹਦੇ ਵਿੱਚ ਮੌਕੇ ਤੋਂ ਸਾਨੂੰ ਜਿਹੜੇ ਇਹਨਾਂ ਵੱਲੋਂ ਵੈਪਨ ਵਰਤੇ ਗਏ ਸੀ ਉਹ ਇੱਕ ਸਟਾਰ ਪਿਸਟਲ ਹੈ ਬੱਦੀਪੋਰ ਦਾ ਇੱਕ ਗਲੌਕ ਹੈ ਅਸਟਰੀਆ ਦਾ ਬਣਿਆ ਫੋਰਨ ਮੇਡ ਪਿਸਟਲ ਹੈ ਸੋ ਸਾਡੇ ਵੱਲੋਂ ਜਿਹੜਾ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਵੀ ਇਹ ਇਹੋ ਜੇ ਕੰਮ ਛੱਡ ਦੇਣ ਇਹਦੇ ਵਿੱਚ ਕੋਈ ਨਹੀਂ ਕੁਝ ਨਹੀਂ ਰੱਖਿਆ ਐਵੇਂ ਆਮ ਜਨਤਾ ਨੂੰ ਜਿਹੜਾ ਇਹ ਡਿਸਟਰਬ ਕਰਦੇ ਆ ਉਹਨਾਂ ਦੀ ਪੀਸ ਆਫ ਮਾਈਂਡ ਡਿਸਟਰਬ ਕਰਦੇ ਆ ਸੋ ਸਾਡੇ ਵੱਲੋਂ ਇਹੀ ਚੇਤਾਵਨੀ ਹੈ ਕਿ ਜੇ ਕਿਤੇ ਕੋਈ ਐਦਾਂ ਦਾ ਕੋਈ ਇਲੀਗਲ ਕੰਮ ਕਰੂਗਾ ਦੇਖੋ ਜਿਹੜਾ ਲਾਫ ਲੈਂਡ ਹੈ ਉਹ ਬਹੁਤ ਜ਼ਿਆਦਾ ਸਟ੍ਰਿਕਟ ਹੈ ਕੋਈ ਵੀ ਹੋਵੇ ਉਹਦੇ ਖਿਲਾਫ ਇਹ ਕਾਨੂੰਨ ਨੇ ਜਿਹੜਾ ਆਪਣਾ ਜਿਹੜਾ ਪੱਖ ਜਿਹੜਾ ਆਪਣੀ ਜਿਹੜਾ ਉਹ ਇਹ ਜਿਹੜਾ ਰੁੱਖ ਜਿਹੜਾ ਅਖਤਿਆਰ ਕਰ ਲੈਣਾ ਹੁੰਦਾ ਸੋ ਸਾਡੇ ਵੱਲੋਂ ਜਿਹੜੀ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਇਹੋ ਜਿਹੀ ਹਰਕਤਾਂ ਤੋਂ ਤਬਾਹ ਜਾ ਜਨ ਸੋ ਨਹੀਂ ਤੇ ਸਾਡੇ ਵੱਲੋਂ ਜਿਹੜਾ ਇਹਨਾਂ ਦੇ ਖਿਲਾਫ ਇਹਦਾ ਸਖਤ ਐਕਸ਼ਨ ਕੀਤਾ ਜਾਊਗਾ ਸਰ ਪਤਾ ਲੱਗਿਆ ਇਹਨਾਂ ਵੱਲੋਂ ਫਾਇਰਿੰਗ ਕਿਉਂ ਕੀਤੀ ਗਈ ਸੀ ਸੋ ਸਾਡੇ ਵੱਲੋਂ ਹੋਰ ਵੀ ਜਿਹੜੇ ਇਹਨਾਂ ਦੇ ਸਾਰੇ ਮੈਂਬਰ ਨੇ ਜਿਹੜੇ ਕਿ ਮੋਡਿਊਲ ਹੈ ਉਹ ਲਗਭਗ ਸਾਰਾ ਇਹੀ ਬਸਟ ਕਰਾਂਗੇ ਸਾਨੂੰ ਆਈਡੈਂਟੀਫਿਕੇਸ਼ਨ ਹੋ ਗਈ ਇਹਨਾਂ ਦੀ ਸਰ ਪਤਾ ਲੱਗਿਆ ਕਿੰਨੇ ਦੀ ਫਰੋਤੀ ਮੰਗੀ ਸੀਗੀ ਇਹ ਕੋਈ ਵੇਖੋ ਇਹਨਾਂ ਨੇ ਫਰੋਤੀ ਮੰਗੀ ਸੀਗੀ 5 ਕਰੋੜ ਦੀ ਮੰਗੀ ਸੀਗੀ ਜੀ 5 ਕਰੋੜ ਦੀ ਉਹਦੇ ਲਈ ਉਹਨੂੰ ਪ੍ਰੈਸ ਕਰ ਰਹੇ ਸੀਗੇ ਦੋ ਲੇਕਿਨ ਉਹਨਾਂ ਨੇ ਜਿਹੜਾ ਕੋਈ ਇਹਨਾਂ ਨੂੰ ਫਰੋਤੀ ਫਰਤੀ ਨਹੀਂ ਦਿੱਤੀ ਸਾਨੂੰ ਦੱਸਤਾ ਸੀ ਟਾਈਮਲੀ ਜਿਹੜਾ ਉਹਦਾ ਜਿਹੜਾ ਇਨਵੈਸਟਿਗੇਸ਼ਨ ਐਫਆਈਆ ਦਸਤਕਰ ਜਿਹੜੀ ਇਨਵੈਸਟਿਗੇਸ਼ਨ ਕੀਤੀ ਤਾਂ ਸਾਨੂੰ ਜਿਹੜਾ ਐਜ ਰਿਜ਼ਲਟ ਆਫ ਥੈਟ ਕੇ ਸਾਨੂੰ ਇਹ ਦੋ ਬੰਦੇ ਜਿਹੜੇ ਉਹ ਮਿਲਦੇ ਸਰ ਕਿਹੜੇ ਗੈਂਗ ਨਾਲ ਰਿਲੇਟਡ ਹੈਗੇ ਇਹ ਬੰਦੇ ਇਹ ਆਪਾਂ ਇਹ ਤਸਦੀਕ ਕਰਦੇ ਹੁਣ ਅਸੀਂ ਤਫਤੀਸ਼ 하게 ਕਰਦੇ ਆਂ ਇਹ ਤਾਂ ਕੋਣੇ ਥੋੜੀ ਦੇਰ ਪਹਿਲਾਂ ਹੀ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੁਣ ਆਪਾਂ ਇਹਨਾਂ ਦੀ ਤਫਤੀਸ਼ ਕਰਕੇ ਫਿਰ ਸਾਰਾ ਤੁਹਾਨੂੰ ਅਪਡੇਟਸ ਜੋ ਵੀ ਹੋਇਆ ਉਹ ਦਿੰਦੇ ਆ ਏਬੀਏ ਨਿਊ ਚੈਨਲ ਦੇਖਣ ਵਾਲੇ ਸਭੀ ਦਰਸ਼ਕੋ ਸੇ ਹਮ ਅਪੀਲ ਕਰਤੇ ਹੈ ਕਿ ਏਬੀਏ ਨਿਊ ਚੈਨਲ ਪਰ ਐਸੀ ਲੇਟੈਸਟ ਖਬਰਾਂ ਦੇਖਣੇ ਲਈ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਨਾ ਭੁੱਲੇ ਜੈ ਹਿੰਦ ਜੈ ਭਾਰਤ